ਪਿੰਡ ਆਪਣਾ ਬੈਂਕਾ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9815521909।
ਠੀਕ ਹੈ ਜੀ।
ਹਾਂਜੀ।
ਸ਼ੁਰੂਆਤ ਕਰੀਏ ਫਿਰ ਸੂਈ ਸਵਾਈ ਮੈਂ ਤੋਂ।
ਸ਼ੁਰੂਆਤ ਕਰਦੇ ਆਪਾਂ ਮੱਝ ਤੋਂ ਹੀ, ਸੋਨੇ ਵਰਗੀ ਮੱਝ ਬਹੁਤ ਜ਼ਿਆਦੀ।
ਅੱਛਾ, ਕਿੰਨਾ ਦੁੱਧ ਹੋਊਗਾ?
ਹਾਂਜੀ। ਦੁੱਧ ਆ ਕੱਟੀ ਮਗਰ ਇਹਨੂੰ ਚੌਥਾ ਦਿਨ ਆਈ ਸੂਈ ਨੂੰ ਹੋ ਗਿਆ 8-9 ਕਿਲੋ ਬੌਲਾ ਖੋਲੀ, 8-9 ਕਿਲੋ ਬੌਲਾ ਹੀ ਆ ਤੇ ਚਵਾਈ ਇੱਕ ਨੰਬਰ ਦੀ ਹੋਊਗੀ।
ਸੇਵਕ ਖੋਲ ਕੇ ਤੋਰਾ ਚੈੱਕ ਕਰਵਾ ਕਰਮਾਂ ਵਾਲੀ ਦਾ। ਅੱਛਾ, 4 ਦਿਨ ਹੋ ਗਏ ਸੂਈ ਨੂੰ, ਕੱਟੀ ਮਗਰ ਆ ਗਈ।
ਇੱਕ ਵੀਰ ਨੇ ਨਾ ਮੈਨੂੰ ਫੋਨ ਕੀਤਾ, ਆਂਦਾ ਕਈ ਬੰਦੇ ਕਮੈਂਟ ਬੜਾ ਕਰਦੇ ਆ।
ਹਾਂ ਹਾਂ ਹਾਂ,
ਕਮੈਂਟ ਪਤਾ ਕਿਹੜੇ ਕਰਦੇ ਆ? ਜਿਹਨਾਂ ਕਦੀ ਖੋਤੀ ਨਹੀਂ ਲਈ ਹੁੰਦੀ, ਜਿਹਨਾਂ ਖੋਤੀ ਨਹੀਂ ਖਰੀਦੀ ਉਹ ਕਮੈਂਟ ਗਲਤ ਕਰਨਗੇ।
ਵਾਹ ਜੀ,
ਜਿੰਨਾ ਡੰਗਰ ਲਿਆ ਨਾ ਮੇਰੇ ਤੋਂ, ਉਹ ਸਿੱਧਾ ਮੈਨੂੰ ਫੋਨ ਕਰਕੇ ਆਖਣ ਵੀ ਤੂੰ ਆਹ ਗਲਤੀ ਕੀਤੀ ਸੀ।
ਹਾਂ ਸਹੀ ਗੱਲ ਆ। ਲਓ ਜੀ, ਮੱਝ ਓਕੇ ਰਿਪੋਰਟ ਯਾਰ
ਵੇਖ ਮੱਝ
ਤੋਹਫਾ ਤੋਹਫਾ।
ਹੈ, ਲੇਵਾ ਲੂਵਾ ਬੜਾ ਸੋਹਣਾ।
ਤੋਹਫਾ, ਬਹੁਤ ਜ਼ਿਆਦਾ ਲੇਵਾ ਪੱਧਰ, ਦੁੱਧ ਵੀ 10-11 ਕਿਲੋ ਵਧੀਆ ਭਰਾ ਜੂਗੀ।
ਠੀਕ ਠੀਕ ਆ। ਲੈ ਆ ਭਈ ਸੱਜਣਾ ਸੇਵਕ, ਮਗਰ ਵੀ ਕੱਟੀ ਸੱਜਣੋ, ਡਬਲ ਫਾਇਦਾ ਏ।
ਚੌਥੇ ਦਿਨ ਦੀ ਸੂਈ ਆ ਮੱਝ
ਦੁੱਧ ਫਿਰ 12 13 ਆਈਡੀਆ।
ਆ, 12 11 12 ਮੈਂ ਗਰੰਟੀ ਤੇ ਪਾਇਆ ਦੀ ਨਹੀਂ ਦਿੰਦਾ, ਮੈਂ ਇੱਥੋਂ ਹੁਣ ਦੀ ਦਊਂ ਜਿੰਨਾ ਹੁਣ ਕੋਲ ਆ।
ਠੀਕ ਠੀਕ, ਓਕੇ,
8 ਕਿਲੋ ਦੁੱਧ ਮੇਰੇ ਘਰੋਂ 9 ਕਿਲੋ ਚੋਗੇ ਖੜਨ।
ਠੀਕ ਹੈ।
ਹਾਂ, ਤੇ ਮੁੱਲ ਕਰਦੇ ਆਪਾਂ ਇਹਦਾ ਉਵੇਂ ਲੱਖ
ਤੇ ਅੱਛਾ, ਲੱਖ ਤੇ ਛੋਟਾ ਫਿਰ ਹੈਗੀ ਆ
ਆ, ਤੈਨੂੰ ਪਤਾ ਹੈ ਲੱਖ ਦੀ ਆ, ਤੇ ਪਰ ਛੋਟਾਂ ਇਹ ਸਿੱਧੀਆਂ ਹੀ ਆ।
ਸਿੱਧੀਆਂ ਹੀ
ਆ
95 ਦੀ,
95 ਦੀ,
ਚੱਲ ਹੋਰ ਕਰਦੇ 90 ਦੀ ਹੋ ਗਈ ਆ, 10 ਹੀ ਛੱਡ ਦੇ ਤੂੰ ਆ, ਹੋਰ 2000 ਛੱਡ ਦੇ ਆ।
ਕਿੰਨਾ? 90 ਦੀ, 10 ਹੀ ਜਾਂਦਣਾ ਹੀ। ਚੱਲ ਠੀਕ ਆ। ਲਓ ਜੀ, ਹੋਰ ਫਿਰ 5 ਹੀ ਛੱਡ ਦੇ, ਮਾਰ ਦੇ ਥਾਪੀ 85 ਦੀ।
ਨਹੀਂ ਨਹੀਂ, 5 ਨਹੀਂ ਛੱਡਣਾ, ਮੁੜ ਕੇ ਕੇਸ ਗਲਤ ਹੋ
ਹਾਂ
87 ਦੀ ਹੋ ਗਈ,
ਜਾਣਾ।
ਹੈਂ,
87 ਦੀ।
86 ਦੀ ਹੋ ਗਈ, ਹੋਰ ਛੱਡ ਦੇ ਯਾਰ, ਕੁਛ ਨਹੀਂ ਹੁੰਦਾ।
86 ਦੀ,
ਆ ਵਾਗਰੂ ਆ ਛੋਟਾ ਹੀ ਆ।
85 ਦੀ, 85 ਦੀ,
86 ਦੀ, 86 ਦੀ ਛੋਟ ਹੀ ਹੋਣੀ 200 ਰੁਪਈਆ।
86 ਦੀ। ਠੀਕ ਆ।
ਹਾਂ ਹਾਂ ਨਾ 86।
ਲਓ ਜੀ ਸੱਜਣੋ, 86,000 ਦੀ ਐਂਡ ਕਰਤਾ ਜੇ।
ਹਾਂ ਹਾਂਜੀ।
ਮੈਂ ਵੇਖ ਰਿਹਾ ਚੰਗੀ ਆ, ਸੋਹਣੀ ਮੈਂ,
ਤੇ ਆ
ਇੱਧਰ ਬਲੂ ਦਾ ਟੈਂਕ ਆ।
ਬਾਡੀ ਬਣਤਰ।
ਆ ਇਹ ਇਹ 12 13 ਸੇਰੀ ਮੈਂ ਆਪਾਂ 10 ਕਿਲੋ ਦੀ ਗਰੰਟੀ ਦਿੰਦੇ ਹੀ, ਮੌਕੇ ਦਾ 10 ਹੀ ਆਹੋ, ਮਗਰ ਕੱਟੀ ਆ।
ਵਾਹ, ਕੀ ਬਾਤ ਹੈ। ਹੁਣ 10 ਮੌਕੇ ਦਾ, ਕੱਟੀ ਮਗਰ। ਓਕੇ,
ਆ ਜਿਹਨੇ ਆਪਾਂ ਘਰੋਂ ਵੀਰ ਦੇ ਲਈ, ਉਹਨੇ ਕਦੀ ਮੈਂ ਘਰੋਂ ਕੱਢੀ ਨਹੀਂ ਆ।
ਅੱਛਾ, ਥੋੜਾ ਜਿਹਾ ਡਰਦੀ ਹੈ ਨਾ।
ਆਹੋ, ਥੋੜਾ ਜਿਹਾ ਡਰਦੀ ਆ, ਮੈਂ ਕੈਮਰੇ ਤੋਂ ਵੀ ਡਰਦੀ ਆ, ਉਵੇਂ ਵੀ ਥੋੜਾ ਡਰਦੀ।
ਓਕੇ,
ਮਗਰ ਕੱਟੀ ਸੂਈ ਨੂੰ 20 ਤੋਂ 25 ਦਿਨ ਹੋ ਗਏ ਆ, ਇਹਨੇ ਕੋਈ ਆਖੇ ਦਾਂ ਦੀ ਆ ਤੇ ਹਫਤੇ ਦੀ ਆ।
ਹਾਂ ਚਲੋ ਜੀ,
ਆ ਖੋਲੀ।
ਠੀਕ ਆ ਨਾ?
ਖੋਲ ਦੋ, ਤੋਰਾ ਚੈੱਕ ਕਰਵਾਈਏ। ਸੂਆ ਤੀਜਾ ਕੁ ਲੱਗਦੀ ਹੈ ਨਾ, ਦੂਸਰਾ।
ਨਹੀਂ, ਸੂਆ ਦੂਜਾ ਦੂਜਾ, ਕੋਈ ਤੀਜਾ ਵੀ ਮੰਨ ਲੈ ਵੀਰ, ਆਪਾਂ ਨੂੰ ਨੀ ਕੋਈ ਚੱਕਰ।
ਆਹੋ ਜੀ, ਜੰਮੀ ਪਲੀ ਪੂਰੀ ਆ।
ਜੰਮੀ ਪਲੀ ਪੂਰੀ ਆ, ਵਜਨ ਕੱਦ ਪੂਰਾ।
ਵਜਨ ਪੂਰਾ ਹੈ।
ਆਹੋ, ਕੋਈ ਤੀਜਾ ਵੀਰ ਮੰਨ ਲੈ।
ਆਹੋ ਜੀ, ਇਹ ਚ ਸੂਏ ਚ ਕਿਹੜਾ।
ਫਲਾ ਫਲਾ ਤਲਿਆ ਤਲਿਆਰੇ ਤੋਂ ਫੜ, ਸੰਗਲ ਉੱਤੇ ਸੁੱਟਿਆ ਰਹਿਣ ਦੇ।
ਲਓ ਜੀ, ਥਣ ਥੁਣ ਚੰਗੇ ਲੱਗੇ ਹੈ, ਦੂਰਾ ਥਣ ਲੱਗਾ।
ਬਹੁਤ ਜ਼ਿਆਦਾ ਮਾੜੀ ਜਿਹੀ ਇੱਕ ਨਾ 19 21 ਦਾ 22 ਦਾ ਫਰਕ ਹੋਊਗਾ ਤੇ ਪਰ ਚਵਾਈ ਨੰਬਰ 1 ਹੀ, ਧਾਰਾਂ ਦਾ ਕੋਈ ਫਰਕ ਨਹੀਂ ਮਾਸਾ ਵੀ।
ਓਕੇ, ਤਾਂ ਧਾਰਾਂ ਧੁਰਾਂ ਕੋਈ ਓਕੇ ਆ। ਓਕੇ ਓਕੇ, ਲੈ ਆ, ਮੋੜ ਲਿਆ ਬਈ। ਧੱਕੀ ਫਿਰਦੀ ਆ ਹੈ,
ਮੈਂ ਨਾ ਇਹਦੇ ਕੁੜੇ ਧੱਕੀ ਫਿਰਦੀ ਯਾਰ ਇਹ।
ਬਹੁਤ ਕੱਦ ਵਜਨ ਵਾਲੀ ਮੱਝ ਆ,
9 11 ਆਈਆਂ।
9 11 9 11।
ਕਾਲੀ ਸ਼ਾਹ ਫਿਰ ਇੱਕ ਰੰਗ।
ਧਿਆਨ ਨਾਲ, ਧਿਆਨ ਨਾਲ।
ਥੋੜੀ ਡਰਦੀ ਮੱਝ, ਉਹਨਾਂ ਘਰੋਂ ਨਹੀਂ ਮੈਂ ਕੱਢੀ।
ਲਓ ਜੀ, ਤੇ ਰੇਟ ਕਿੰਨਾ ਰਹੇਗਾ ਜੀ?
ਸੰਧੂ ਸਾਹਿਬ, ਜਿਹੜੀ ਆਪਾਂ ਦੱਸਣੀ ਗੱਲ ਇੱਥੇ ਦੱਸਾਂਗੇ।
ਹਾਂ।
ਕਮੈਂਟ ਕਰਨ ਨੂੰ ਜਿਹੜਾ ਮਰਜ਼ੀ, ਤੈਨੂੰ ਦੱਸਿਆ, ਜਿਹਨੇ ਕਿਸੇ ਨੇ ਖੋਤੀ ਨਹੀਂ ਲਈ ਉਹ ਭਾਵੇਂ ਕਰੇ, ਜਿਹਨੇ ਮੇਰੇ ਤੋਂ ਡੰਗਰ ਖੜੇ ਆ ਉਹ ਮੈਨੂੰ ਕਮੈਂਟ ਕਰਕੇ ਦੱਸੇ ਵੀ ਗਲਤ ਆਏ ਕਿ ਸਹੀ ਆਏ ਆ।
ਜੀ। ਹਾਂ, ਸਹੀ ਗੱਲ ਹੈ।
ਠੀਕ ਹੈ ਕਿ ਨਹੀਂ?
ਹਾਂ।
ਮੁੱਲ ਕਰਨ ਨੂੰ ਮੈਂ ਇਹਦਾ ਕਰਦਾ ਵਾਂ 1.25।
ਅੱਛਾ,
20 ਦੀ।
20 ਦੀ।
ਹੋਰ ਛੱਡ ਦੇ 5, 15 ਦੀ ਦੇ ਦੇ।
ਹੋਰ 5, 15 ਦੀ,
ਆ
ਜੈਸ ਨੋ 12 ਦੀ।
12।
ਚੱਲ ਇਹਨੇ ਕਹਿ ਦਿੱਤਾ ਹੋਣਾ ਪਰ ਬਣਦਾ
ਵਾਰੀ ਵਾਰੀ ਆਓ,
ਜੈਸ ਨੋ ਛੋਟ ਹੀ ਹੋਣੀ ਜੇ।
ਕੱਖ ਨਹੀਂ।
ਬੋਲੀ ਤੇ ਲਾਓ ਵਾਰੀ ਵਾਰੀ, ਹੋਰ ਜਾਇਜ਼ ਕਰ,
ਨਹੀਂ ਬਸ ਸ਼ਾਹ ਕੌਣ ਇਦਾਂ ਦੇ ਨਗੀਨੇ
ਕਹਿਤਾ ਕਹਿਤਾ ਜੋ ਇਹਨੇ ਕਹਿਤਾ ਹੈ।
ਨਜਾਇਜ਼ ਕਰਦੇ ਕਰਦੇ ਹੋਰ।
ਦਿੰਦਾ ਜੇ?
ਚੱਲ ਹੋਰ 2000 ਛੱਡਿਆ, 10 ਦੀ ਦੇ ਦਾਂਗੇ।
ਕਿੰਨਾ?
ਛੋਟ ਹੀ ਹੋਣੀ ਜੇ ਹੁਣ ਇਹ ਚੋਂ।
ਛੋੜ ਹੀ ਹੋਣੀ ਆ 10 ਚੋਂ ਆਏ ਦਾ ਮਾਨ ਤਾਨ ਕਰਾਂਗੇ, ਹੋਰ 1000 ਛੱਡ ਦਾਂਗੇ।
10 ਚੋਂ ਕਿੰਨੀ ਛੋਟ ਕਰਨੀ? ਕਿੰਨੀ ਛੋਟ ਕਰਨੀ ਆ? ਪੂਰੀ ਫੜ ਕੇ ਦਿਖਾਈ ਲੇਵਾ ਮੜਿਆ। ਵਾਹ, ਇਹ ਤਾਂ ਫਿਰ ਐਟਮ ਬੰਬ ਹੀ ਆ ਨਵੇਂ ਸਾਲ ਦਾ।
ਬੰਬੀ।